ਸਿੰਧੂ ਘਾਟੀ ਦੀ ਸੱਭਿਅਤਾ ਪੰਜਾਬ ਦਾ ਉਹ ਹਿੱਸਾ ਹੈ ਜਿਸ ਨੂੰ ਆਰਕੀਓਲੋਜਿਸਟ ਦੇ ਮੁਤਾਬਕ ਦੁਨੀਆ ਦੀ ਸਭ ਤੋਂ ਪੁਰਾਣੀ ਸੱਭਿਅਤਾ ਹੋਣ ਦਾ ਮਾਣ ਪ੍ਰਾਪਤ ਆ ਤੇ ਕਾਰਬਨ ਡੇਟਿੰਗ ਦੇ ਹਿਸਾਬ ਨਾਲ ਇਹ ਸੱਭਿਅਤਾ ਅੱਜ ਤੋਂ 8000 ਤੋਂ 5500 ਸਾਲ ਪੁਰਾਣੀ ਸੀ। ਪਰ ਇਸ ਦਾ ਅੰਤ ਕਿਵੇਂ ਹੋਇਆ? ਕੀ ਇਸ ਦੇ ਪਿੱਛੇ ਸੁਨਾਮੀ ਸੀ, ਭੂਤ ਜਾਂ ਫਿਰ ਇੱਕ ਬਹੁਤ ਵੱਡਾ ਨਿਊਕਲੀਅਰ ਅਟੈਕ? ਸਾਲ 1920 ਆਰਕੀਓਲੋਜਿਸਟ ਡਿਪਾਰਟਮੈਂਟ ਦੇ ਮਸ਼ਹੂਰ ਆਰਕੀਓਲੋਜਿਸਟ ਦਇਆ ਰਾਮ ਸਾਹਨੀ ਜਦੋਂ ਪੰਜਾਬ ਦੇ ਉਸ ਇਲਾਕੇ, ਜੋ ਇਸ ਵਕਤ ਪਾਕਿਸਤਾਨ ਪੰਜਾਬ 'ਚ ਹੈ, ਉੱਥੇ ਪੁਰਾਣੇ ਅਵਸ਼ੇਸ਼ਾਂ ਨੂੰ ਖੋਜ ਰਹੇ ਸੀ, ਤਾਂ ਉਹਨਾਂ ਨੂੰ ਉੱਥੇ ਕੁਝ ਬਰਤਨ ਮਿਲੇ ਤੇ ਇਹ ਇੱਕ ਅਜਿਹੇ ਇਲਾਕੇ 'ਚ ਮਿਲੇ ਸੀ ਜਿਸ ਨੂੰ ਹਮੇਸ਼ਾ ਤੋਂ ਇੱਕ ਵਿਰਾਨ ਇਲਾਕੇ ਵਜੋਂ ਜਾਣਿਆ ਜਾਂਦਾ ਸੀ। ਫਿਰ ਉੱਥੇ ਖੁਦਾਈ ਹੋਈ ਤੇ ਹੋਰ ਅਨੇਕਾਂ ਚੀਜ਼ਾਂ ਮਿਲੀਆਂ। ਫਿਰ ਇਹ ਰਿਪੋਰਟ ਬ੍ਰਿਟਿਸ਼ ਇੰਡੀਅਨ ਆਰਕੀਓਲੋਜਿਸਟ ਵਿਭਾਗ ਨੂੰ ਸੌਂਪ ਦਿੱਤੀ ਗਈ ਤੇ ਬ੍ਰਿਟਿਸ਼ਰਸ ਦੇ ਦੁਆਰਾ ਇਸ ਨੂੰ ਕਾਫੀ ਜ਼ਿਆਦਾ ਸੀਰੀਅਸ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਇੱਥੇ ਕਾਫੀ ਐਕਸਪਰਟਸ ਨੂੰ ਖੁਦਾਈ ਕਰਨ ਦੇ ਲਈ ਭੇਜਿਆ ਜਾਂਦਾ ਤੇ ਫਿਰ ਸਿਰਫ 10 ਕੁ ਸਾਲ ਦੇ ਵਿੱਚ ਹੀ ਇੱਥੇ ਧੌਲਾਵੀਰਾ, ਸੁਟਕਾਜਨ ਡੋਰ, ਚੰਨਹੂ ਡੋਰੇ ਤੇ ਸਭ ਤੋਂ ਇੰਪੋਰਟੈਂਟ ਹੜੱਪਾ ਦੀ ਰਾਜਧਾਨੀ ਮੋਹਿੰਜੋਦੜੋ ਸਮੇਤ ਕਈ ਸ਼ਹਿਰਾਂ ਨੂੰ ਆਇਡੈਂਟੀਫਾਈ ਕਰ ਲਿਆ, ਕਿਉਂਕਿ ਇਹ ਇੱਕ ਵਿਸ਼ਾਲ ਇਲਾਕੇ ਦੇ ਵਿੱਚ ਮਿਲ ਰਹੇ ਅਲੱਗ-ਅਲੱਗ ਸ਼ਹਿਰ ਸੀ। ਤੇ ਇਸ ਲਈ ਸੰਨ 1924 ਚ Director General of ASI John Marshall ਦੁਨੀਆ ਦੇ ਸਾਹਮਣੇ ਆਉਂਦੇ ਨੇ ਤੇ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਖੋਜ ਨੂੰ ਪਬਲਿਕ ਕਰ ਦਿੱਤਾ ਜਾਂਦਾ। ਹਿੰਦੁਸਤਾਨ ਟਾਈਮਜ਼ ਦੇ ਇਸ ਆਰਟੀਕਲ ਦੇ ਮੁਤਾਬਕ ਇਸ ਸਿਵਲਾਈਜੇਸ਼ਨ ਦੇ ਵਿੱਚ 1056 ਪਿੰਡ ਤੇ ਸ਼ਹਿਰ ਮੌਜੂਦ ਸੀ ਜੋ ਅੱਜ ਤੱਕ ਮਿਲ ਚੁੱਕੇ ਨੇ ਤੇ ਇੱਥੇ 50 ਲੱਖ ਤੋਂ ਜ਼ਿਆਦਾ ਲੋਕ ਰਿਹਾ ਕਰਦੇ ਸੀ, ਜੋ ਕਿ ਉਸ ਸਮੇਂ ਪੂਰੀ ਧਰਤੀ ਤੇ ਮੌਜੂਦ ਇਨਸਾਨਾਂ ਦਾ 10% ਹਿੱਸਾ ਸੀ। ਯਾਨੀ ਕਿ ਪੂਰੀ ਦੁਨੀਆ ਦੇ ਉੱਤੇ ਜਿੰਨੇ ਵੀ ਲੋਕ ਉਸ ਸਮੇਂ ਰਹਿ ਰਹੇ ਸੀ, ਉਹਨਾਂ ਦੇ ਵਿੱਚੋਂ ਹਰ 10ਵਾਂ ਇਨਸਾਨ ਆ ਜਿਹੜਾ ਉਹ ਇੱਥੇ ਰਹਿ ਰਿਹਾ ਸੀ। ਇਸ ਦਾ ਡਰੇਨੇਜ ਸਿਸਟਮ ਬਹੁਤ ਜ਼ਿਆਦਾ ਵਧੀਆ ਸੀ। ਇਸ ਨੂੰ ਤੁਸੀਂ ਦੁਨੀਆ ਦੀ ਪਹਿਲੀ ਫਲੱਡ ਪ੍ਰੂਫ ਸਿਟੀ ਵੀ ਕਹਿ ਸਕਦੇ ਹੋ। ਗੂਗਲ ਦੇ ਹਿਸਾਬ ਨਾਲ ਤਾਂ ਕੁਝ ਚੀਜ਼ਾਂ ਮਾਡਰਨ ਸਮੇਂ ਦੇ ਵਿੱਚ ਐਕਸਪਲੋਰ ਕੀਤੀਆਂ ਗਈਆਂ ਨੇ, ਪਰ ਇਹਨਾਂ ਚੋਂ ਬਹੁਤ ਸਾਰੀਆਂ ਚੀਜ਼ਾਂ ਦੇ ਸਬੂਤ ਆ ਜਿਹੜੇ ਉਹ ਸਾਨੂੰ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਿੱਚ ਵੀ ਮਿਲਦੇ ਨੇ, ਜਿਵੇਂ ਡੈਂਟਿਸਟਰੀ, ਤੱਕੜੀਆਂ, toilet seats, scales, bathtubs, board games ਤੇ ਵੈਲਸ। ਇੱਥੇ ਸਭ ਤੋਂ ਹੈਰਾਨ ਕਰਨ ਵਾਲੀ ਚੀਜ਼ ਇਹ ਆ ਕਿ ਇੱਥੇ ਅੱਜ ਤੱਕ ਹਥਿਆਰ, ਆਰਮੀ, ਰਿਲੀਜਨ, ਸਰਕਾਰ, ਰੂਲਰਸ, ਮੰਦਰ ਜਾਂ ਸੱਤਾ ਹੋਣ ਦਾ ਕੋਈ ਵੀ ਸਬੂਤ ਅੱਜ ਤੱਕ ਨਹੀਂ ਮਿਲਿਆ, ਜਦੋਂ ਕਿ ਲਗਭਗ ਇੱਕ ਸੈਂਚੁਰੀ ਹੋ ਚੁੱਕੀ ਹੈ ਇਸ ਦੀ ਖੋਜ ਹੁੰਦਿਆਂ ਹੋਇਆਂ। ਇਹ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀ ਚੀਜ਼ ਆ ਕਿ ਜੇਕਰ ਕੋਈ ਅਜਿਹੀ ਸਿਵਲਾਈਜੇਸ਼ਨ ਦੁਨੀਆ ਦੇ ਵਿੱਚ ਕਦੇ ਰਹੀ ਆ ਜੋ ਬਿਨਾਂ ਸੱਤਾ ਤੇ ਆਰਮੀ ਤੇ ਇੰਨੀ ਜ਼ਿਆਦਾ ਸਮੇਂ ਤੱਕ ਸਰਵਾਈਵ ਕਰ ਗਈ, ਤਾਂ ਇਹ ਹਿਊਮਨ ਸਾਈਕੋਲੋਜੀ ਤੇ ਫਿਲਾਸਫੀ ਨੂੰ ਚੈਲੰਜ ਕਰਨ ਵਾਲਾ ਮੁੱਦਾ। ਪਰ ਇੰਡਸ ਵੈਲੀ ਦੇ ਬਾਰੇ 'ਚ ਅਸੀਂ ਲਗਭਗ ਹਰ ਚੀਜ਼ ਜਾਣਦੇ ਹਾਂ, ਪਰ ਇਹ ਵਿਸ਼ਾਲ ਤੇ ਐਡਵਾਂਸ ਸੱਭਿਅਤਾ ਖਤਮ ਕਿਵੇਂ ਹੋਈ, ਇਹ ਅੱਜ ਤੱਕ ਕੋਈ ਵੀ ਸਮਝ ਨਹੀਂ ਸਕਿਆ, ਕਿਉਂਕਿ 50 ਲੱਖ ਲੋਕਾਂ ਦੀ ਸਿਵਲਾਈਜੇਸ਼ਨ ਇੱਕਦਮ ਤਾਂ ਖਤਮ ਨਹੀਂ ਹੋ ਸਕਦੀ। ਤਾਂ ਇਸ ਲਈ ਕਈ ਅਲੱਗ-ਅਲੱਗ ਥਿਊਰੀਜ਼ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਚੋਂ ਇੱਕ ਇਹ ਵੀ ਆ ਕਿ ਇਹ ਸਿਵਲਾਈਜੇਸ਼ਨ ਕਿਸੇ ਖਤਰਨਾਕ neuclear weapon ਦਾ ਸ਼ਿਕਾਰ ਹੋਈ ਸੀ। ਰਾਜਸਥਾਨ ਦੇ ਜੋਧਪੁਰ ਕੋਲ ਹੋਣ ਵਾਲਾ ਇੱਕ ਰੀਸੈਂਟ ਆਰਕੀਓਲੋਜੀਕਲ ਐਕਸਪੀਡੀਸ਼ਨ ਤੇ ਇਸ ਤੋਂ ਇਲਾਵਾ ਮੋਹਿੰਜੋਦੜੋ ਦੇ ਵੀ ਕਈ ਅਵਸ਼ੇਸ਼ਾਂ ਤੇ ਕੰਕਾਲਾਂ ਚੋਂ ਰੇਡੀਏਸ਼ਨ ਦੀ ਕਾਫੀ ਜ਼ਿਆਦਾ ਵੱਡੀ ਮਾਤਰਾ ਪਾਈ ਗਈ ਆ। ਅੱਜ ਦੇ ਸਮੇਂ ਰੇਡੀਏਸ਼ਨ ਜ਼ਿਆਦਾ ਵੱਡੀ ਚੀਜ਼ ਨਹੀਂ ਲੱਗਦੀ, ਪਰ ਜਰਾ ਸੋਚੋ, 5000 ਸਾਲ ਪਹਿਲਾਂ ਇਸ ਇਲਾਕੇ 'ਚ ਅਜਿਹਾ ਕੀ ਹੋਇਆ ਸੀ ਕਿ ਅੱਜ 5000 ਸਾਲ ਬਾਅਦ ਵੀ ਇੱਥੋਂ ਮਿਲਣ ਵਾਲੇ ਫੋਸਲਸ ਉੱਤੇ ਰੇਡੀਏਸ਼ਨ ਦੇ ਸਬੂਤ ਮਿਲਦੇ ਨੇ।
ਇਹ ਇੱਕ ਹੈਰਾਨ ਕਰਨ ਵਾਲੀ ਚੀਜ਼ ਆ, ਕਿਉਂਕਿ neuclear weapon ਦੇ ਲੈਵਲ ਦੀ ਰੇਡੀਏਸ਼ਨ ਦਾ ਸਾਨੂੰ ਕਦੇ ਵੀ ਇਤਿਹਾਸ 'ਚ ਜ਼ਿਕਰ ਤੱਕ ਨਹੀਂ ਮਿਲਦਾ, ਸਿਵਾਏ ਇੱਕ ਜਗ੍ਹਾ ਤੋਂ, ਤੇ ਉਹ ਆ ਮਹਾਭਾਰਤ ਦਾ ਗ੍ਰੰਥ, ਜਿਹਦੇ ਵਿੱਚ ਬਹੁਤ ਖਤਰਨਾਕ ਤੋਂ ਖਤਰਨਾਕ ਅਸਤਰਾਂ ਦਾ ਜ਼ਿਕਰ ਆਉਂਦਾ। ਤੇ ਇਹ ਜਗ੍ਹਾ ਜਿੱਥੇ ਮਹਾਭਾਰਤ ਦਾ ਯੁੱਧ ਹੋਇਆ ਸੀ, ਉਹ ਜਗ੍ਹਾ ਵੀ ਇਸ ਤੋਂ, ਜਾਣੀ ਕਿ ਹੜੱਪਾ ਤੋਂ ਸਿਰਫ 900 ਕਿਲੋਮੀਟਰ ਦੂਰ ਆ। ਤੇ ਇਹ ਜਗ੍ਹਾ ਸੀ ਜਿੱਥੇ ਮਹਾਭਾਰਤ ਦਾ ਇਹ ਯੁੱਧ ਹੋਇਆ ਸੀ, ਉਹ ਸੀ ਕੁਰੂਕਸ਼ੇਤਰ, ਜੋ ਕਿ ਇਸ ਵਕਤ ਹਰਿਆਣੇ ਦੇ ਵਿੱਚ ਮੌਜੂਦ ਆ। ਤੇ ਜੇਕਰ ਉਸ ਸਮੇਂ ਅਜਿਹੇ ਹੀ ਅਸਤਰਾਂ ਤੇ ਨਿਊਕਲੀਅਰ ਪਾਵਰ ਦਾ ਇਸਤੇਮਾਲ ਹੋਇਆ ਹੋਵੇਗਾ, ਤਾਂ ਇਸ ਦਾ ਅਸਰ ਹੜੱਪਾ ਤੇ ਮੋਹਿੰਜੋਦੜੋ ਦੀ ਇਸ ਸੱਭਿਅਤਾ ਦੇ ਉੱਤੇ ਜ਼ਰੂਰ ਹੋਇਆ ਹੋਣਾ, ਤੇ ਹੋ ਸਕਦਾ ਇਸੇ ਵਜ੍ਹਾ ਕਰਕੇ ਸਿਵਲਾਈਜੇਸ਼ਨ ਦਾ ਵੀ ਅੰਤ ਹੋ ਗਿਆ ਹੋਵੇ। ਇਸ ਤੋਂ ਇਲਾਵਾ ਵੀ ਕਈ ਥਿਉਰੀਜ਼ ਨੇ, ਜਿਵੇਂ ਗ੍ਰੈਜੂਅਲ ਵੈਦਰ ਚੇਂਜਸ। ਇਸ ਤੋਂ ਇਲਾਵਾ ਦੂਜਾ ਕਾਰਨ ਸੋਕੇ ਨੂੰ ਵੀ ਮੰਨਿਆ ਜਾ ਸਕਦਾ, ਕਿਉਂਕਿ ਮੰਨਿਆ ਜਾਂਦਾ ਕਿ ਹੋ ਸਕਦਾ ਇਸ ਜਗ੍ਹਾ ਦੇ ਉੱਤੇ ਕੋਈ ਸੋਕਾ ਪਿਆ ਹੋਵੇ ਤੇ ਉਸ ਤੋਂ ਬਾਅਦ ਇੱਥੇ ਰਹਿਣ ਵਾਲੇ ਲੋਕ ਆ ਜਿਹੜੇ, ਉਹ ਇੱਕਦਮ ਹੀ ਇੱਥੋਂ ਪਲਾਇਨ ਕਰ ਗਏ ਹੋਣਗੇ। ਜੇਕਰ ਵੈਦਰ ਚੇਂਜਸ ਦੀ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਜੇਕਰ ਵੈਦਰ ਚੇਂਜਸ ਹੋਏ ਤੇ ਕੋਈ ਫਲੱਡ ਵਗੈਰਾ ਆਇਆ ਸੀ, ਤਾਂ ਉਸ ਵਜ੍ਹਾ ਦੇ ਕਾਰਨ ਇੱਥੋਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗ ਸੀ, ਉਹ ਜ਼ਰੂਰ ਧਵਸਤ ਹੋ ਜਾਣੀਆਂ ਚਾਹੀਦੀਆਂ ਸੀ, ਢਹਿ ਜਾਣੀਆਂ ਚਾਹੀਦੀਆਂ ਸੀ, ਪਰ ਅਜਿਹਾ ਕੋਈ ਵੀ ਸਬੂਤ ਇੱਥੇ ਨਹੀਂ ਮਿਲਦਾ। ਤੇ ਇਸ ਤੋਂ ਇਲਾਵਾ ਇੱਕ ਇਹ ਵੀ ਕਾਰਨ ਮੰਨਿਆ ਜਾਂਦਾ ਕਿ ਹੋ ਸਕਦਾ ਕੋਈ ਬਿਮਾਰੀ ਦੀ ਵਜ੍ਹਾ ਦੇ ਕਾਰਨ ਇਹ ਪੂਰੀ ਸਿਵਲਾਈਜੇਸ਼ਨ ਉਸ ਬਿਮਾਰੀ ਦੀ ਚਪੇਟ ਚ ਆਉਣ ਤੋਂ ਬਾਅਦ ਖਤਮ ਹੋ ਗਈ ਹੋਵੇ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਤੇ ਤੁਹਾਡਾ ਕੀ ਮੰਨਣਾ ਕਿ ਇਹ ਪੂਰੀ ਦੀ ਪੂਰੀ ਸਿਵਲਾਈਜੇਸ਼ਨ ਕਿਸ ਤਰੀਕੇ ਤੇ ਕਿਵੇਂ ਖਤਮ ਹੋਈ ਹੋਵੇਗੀ? ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।